ਬਚਣਾ, ਆਪਦੇ ਮੂੰਹ 'ਤੇ ਕੀ ਕਰਨਾ? ਕਾਬੂ ਕਰਨਾ। ਮੈਂ ਮੂੰਹ 'ਤੇ ਕੰਟਰੋਲ ਕਰਨਾ। ਸੁਬਹ ਉੱਠ ਕੇ ਕਿਹਾ ਕਰ, ਪਰਮੇਸ਼ਰ ਤੂੰ ਮੇਰੇ ਮੂੰਹ 'ਤੇ ਕੰਟਰੋਲ ਕਰ, ਮੈਂ ਕਿਸੇ ਨੂੰ ਮੇਰਾ ਮੂੰਹ ਬੁਰਾ ਨਾ ਕਹਿ ਦੇਵੇ। ਹਾਲੇਲੂਇਆ। ਪਰਮੇਸ਼ਰ ਨਿਆਂ ਕਰਨਾ। ਉਹ ਕਹਿੰਦਾ ਜਿਹੜਾ ਚੰਗਾ ਕੰਮ ਕਰਦਾ ਉਹਦਾ ਵੀ ਨਿਆਂ ਪਰਮੇਸ਼ਰ ਨੇ ਕਰਨਾ, ਜਿਹੜਾ ਮਾੜਾ ਕੰਮ ਕਰਦਾ ਉਹਦਾ ਵੀ ਨਿਆਂ ਕਿਹਨੇ ਕਰਨਾ? ਮੈਂ ਪਰਮੇਸ਼ਰ ਨੇ ਹੀ ਕਰਨਾ, ਆਪਾਂ ਨੂੰ ਪਤਾ ਹੀ ਹੈ। ਉਹ ਕਹਿੰਦਾ, ਪਰਮੇਸ਼ਰ ਕਹਿੰਦਾ ਮੈਂ ਸਭ ਨੂੰ ਹੀ ਜਾਣਦਾ ਮੈਂ। ਹਾਲੇਲੂਇਆ। ਹਰ ਇੱਕ ਦਾ ਫਲ ਕਿਹਨੇ ਦੇਣਾ? ਮੈਂ ਪਰਮੇਸ਼ਰ ਨੇ ਦੇਣਾ। ਪੱਖਪਾਤ ਨਹੀਂ ਉਹ ਕਿਸੇ ਦਾ ਕਰਦਾ। ਹਾਲੇਲੂਇਆ। ਪ੍ਰਭੂ ਯਿਸੂ ਜੀ ਨੇ ਵੀ ਕਿੰਨਾ ਕੁਛ ਸਹਿਆ। ਹਾਲੇਲੂਇਆ। ਉਹਨੇ ਕੋਈ ਗੁਨਾਹ ਥੋੜ੍ਹੀ ਕੀਤਾ ਸੀਗਾ ਆਪਣੇ ਪਾਪਾਂ ਦੀ ਖਾਤਰ। ਨਹੀਂ, ਉਹ ਵੀ ਉਹਦੇ ਕਿਹੜਾ ਸਵਰਗਦੂਤ ਘੱਟ ਸੀ, ਉਹ ਵੀ ਜਿੱਥੋਂ ਮਰਜ਼ੀ, ਉਹਦੇ ਕੋਲ ਤਾਕਤ ਬਹੁਤ ਸੀ, ਉਹ ਵੀ ਬਚ ਸਕਦਾ ਸੀ। ਹਾਲੇਲੂਇਆ। ਪਰ ਨਹੀਂ, ਉਹ ਕਹਿੰਦੇ ਜੋ ਤੁਹਾਨੂੰ ਚੰਗਾ ਲੱਗਦੇ ਕਰੋ, ਚੱਲੋ। ਹਾਲੇਲੂਇਆ। ਅਤੇ ਆਪਾਂ ਨੂੰ ਤਾਂ ਕੋਈ ਕੁਛ ਕਹਿੰਦਾ ਵੀ ਨਹੀਂ, ਆਪਾਂ ਫੇਰ ਵੀ ਐਵੇਂ ਹੀ ਅਗਲੇ 'ਤੇ ਸਾੜਾ ਕਰੀ ਜਾਣਾ। ਹਾਲੇਲੂਇਆ। ਅਗਲੇ ਦਾ ਕੁਛ ਨਹੀਂ ਜਾਂਦਾ, ਬਿਮਾਰੀਆਂ ਆਪਾਂ ਨੂੰ ਲੱਗਦੀਆਂ, ਆਪਾਂ ਕੁਛ ਨਹੀਂ, ਉੱਥੋਂ ਖਾਲੀ ਦੇ ਖਾਲੀ ਮੁੜੇ ਆਉਂਦੇ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਉਹ ਕਹਿੰਦਾ ਆਪਦੇ ਗੁਆਂਢੀ ਨਾਲ ਆਪਣੇ ਨਾਲੋਂ ਜ਼ਿਆਦਾ ਪਿਆਰ ਕਰ। ਗੁਆਂਢੀ ਆਪਣਾ ਕੌਣ ਹੈ? ਕੌਣ ਹੈ ਗੁਆਂਢੀ ਆਪਣਾ? ਜਿਹੜੇ ਆਪਾਂ ਇੱਕ ਥਾਂ ਇੱਥੇ ਇਕੱਠੇ ਹੋਏ ਵੇ ਆ। ਹਾਲੇਲੂਇਆ। ਇਹ ਆਪਣਾ ਗੁਆਂਢੀ। ਜੇ ਆਪਾਂ ਆ ਵੀ ਗਏ, ਇੱਕ ਦੂਜੇ 'ਤੇ ਕੜੀ ਵੀ ਗਏ, ਦੂਜਿਆਂ ਨੂੰ ਐਂ ਵੀ ਕਰੀ ਗਏ, ਇੱਥੋਂ ਕਰਕੇ ਇੱਥੇ ਹੀ ਸੁਣਾਈ ਗਏ, ਉੱਥੇ ਕੋਈ ਫਾਇਦਾ ਨਹੀਂ। ਹਾਲੇਲੂਇਆ। ਇੱਥੋਂ ਆਪਾਂ ਬਚਣਾ, ਆਪਦੇ ਮੂੰਹ 'ਤੇ ਕੀ ਕਰਨਾ? ਕਾਬੂ ਕਰਨਾ। ਮੈਂ ਮੂੰਹ 'ਤੇ ਕੰਟਰੋਲ ਕਰਨਾ। ਸੁਬਹ ਉੱਠ ਕੇ ਕਿਹਾ ਕਰ, ਪਰਮੇਸ਼ਰ ਤੂੰ ਮੇਰੇ ਮੂੰਹ 'ਤੇ ਕੰਟਰੋਲ ਕਰ, ਮੈਂ ਕਿਸੇ ਨੂੰ ਮੇਰਾ ਮੂੰਹ ਬੁਰਾ ਨਾ ਕਹਿ ਦੇਵੇ। ਹਾਲੇਲੂਇਆ। ਪਰਮੇਸ਼ਰ ਨਿਆਂ ਕਰਨਾ। ਉਹ ਕਹਿੰਦਾ ਜਿਹੜਾ ਚੰਗਾ ਕੰਮ ਕਰਦਾ ਉਹਦਾ ਵੀ ਨਿਆਂ ਪਰਮੇਸ਼ਰ ਨੇ ਕਰਨਾ, ਜਿਹੜਾ ਮਾੜਾ ਕੰਮ ਕਰਦਾ ਉਹਦਾ ਵੀ ਨਿਆਂ ਕਿਹਨੇ ਕਰਨਾ? ਮੈਂ ਪਰਮੇਸ਼ਰ ਨੇ ਹੀ ਕਰਨਾ, ਆਪਾਂ ਨੂੰ ਪਤਾ ਹੀ ਹੈ। ਉਹ ਕਹਿੰਦਾ, ਪਰਮੇਸ਼ਰ ਕਹਿੰਦਾ ਮੈਂ ਸਭ ਨੂੰ ਹੀ ਜਾਣਦਾ ਮੈਂ। ਹਾਲੇਲੂਇਆ। ਹਰ ਇੱਕ ਦਾ ਫਲ ਕਿਹਨੇ ਦੇਣਾ? ਮੈਂ ਪਰਮੇਸ਼ਰ ਨੇ ਦੇਣਾ। ਪੱਖਪਾਤ ਨਹੀਂ ਉਹ ਕਿਸੇ ਦਾ ਕਰਦਾ। ਹਾਲੇਲੂਇਆ। ਕਹਿੰਦਾ ਪ੍ਰੇਮ ਕਦੇ ਟਲਦਾ ਨਹੀਂ, ਪਰ ਭਾਵੇਂ ਅਗੰਮ ਵਾਕ ਹੋਣ ਉਹ ਮੁੱਕ ਜਾਣਗੇ, ਭਾਵੇਂ ਬੋਲੀਆਂ ਹੋਣ ਉਹ ਜਾਂਦੀਆਂ ਰਹਿਣਗੀਆਂ, ਭਾਵੇਂ ਇਲਮ ਹੋਵੇ ਉਹ ਮੁੱਕ ਜਾਵੇਗਾ। ਹਾਲੇਲੂਇਆ। ਕਹਿੰਦੇ ਪ੍ਰੇਮ ਕਦੇ ਨਹੀਂ ਘਟਦਾ ਗਾ। ਹਾਲੇਲੂਇਆ। ਅਗੰਮ ਵਾਕ ਹੈ ਜਿਹੜੇ ਉਹ ਵੀ ਮੁੱਕ ਜਾਣਗੇ, ਬੋਲੀਆਂ ਵੀ ਮੁੱਕ ਜਾਣਗੀਆਂ, ਪਰ ਜਿਹੜਾ ਪ੍ਰੇਮ ਹੈ ਕਹਿੰਦੇ ਉਹ ਕਦੇ ਵੀ ਟਲਦਾ ਨਹੀਂ, ਨਾ ਉਹ ਘਟਦਾ ਹੀ ਹੈ। ਹਾਲੇਲੂਇਆ। ਕਹਿੰਦਾ ਅਸੀਂ ਤਾਂ ਕੁਝ ਕੁਝ ਜਾਣਦੇ ਹਾਂ ਅਤੇ ਕੁਝ ਕੁਝ ਅਗੰਮ ਵਾਕ ਬੋਲਦੇ ਹਾਂ। ਹਾਲੇਲੂਇਆ। ਕੀ ਕਹਿੰਦੇ? ਕੁਛ ਕੁਛ ਹੀ ਜਾਣਦੇ ਆ ਅਤੇ ਕੁਛ ਅਸੀਂ ਅਗੰਮ ਵਾਕ ਬੋਲਦੇ ਹਾਂ। ਅਗੰਮ ਵਾਕ ਕਿਹੜੇ ਹੁੰਦੇ? ਜਿਹੜੇ ਆਪਾਂ ਇਹਦੇ ਵਿੱਚੋਂ ਵਚਨ ਕੱਢ ਲੈਂਦੇ ਹਾਂ। ਹਾਲੇਲੂਇਆ। ਕਹਿੰਦੇ ਜਦ ਸੰਪੂਰਨ ਆਵੇ ਤਦ ਅਧੂਰਾ ਮੁੱਕ ਜਾਵੇਗਾ। ਹਾਲੇਲੂਇਆ। ਸੰਪੂਰਨ ਕੌਣ ਆਊਗਾ? ਜਦੋਂ ਪਵਿੱਤਰ ਆਤਮਾ ਸੱਚਮੁੱਚ ਆ ਗਿਆ ਤੇ ਜਿਹੜਾ ਅਧੂਰਾ ਉਹ ਮੁੱਕ ਜੂਗਾ। ਹਾਲੇਲੂਇਆ। ਉਹ ਕਹਿੰਦਾ ਇੱਕ ਇਨਸਾਨ ਦੋ ਮਾਲਕਾਂ ਦੀ ਸੇਵਾ ਨਹੀਂ ਕਰ ਸਕਦਾ।
ਮਾਇਆ ਦੀ ਤੇ ਪਰਮੇਸ਼ਰ ਦੀ ਸੇਵਾ ਨਹੀਂ ਕਰ ਸਕਦਾ। ਹਾਲੇਲੂਇਆ। ਇੱਕ ਹੀ ਟਿਕੂਗਾ ਉੱਥੇ, ਜੇ ਇੱਕ ਟਿਕੂਗਾ ਫਿਰ ਉਹਦੀ ਸੇਵਾ ਕਰ ਸਕਦੇ ਆ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਪਰਮੇਸ਼ਰ ਨੂੰ ਪਹਿਲ ਕਿਹਨੂੰ ਦੇਣੀ ਹੈ? ਪਰਮੇਸ਼ਰ ਨੂੰ ਦੇਣੀ ਹੈ। ਕੋਈ ਆਪਣੀ ਜ਼ਿੰਦਗੀ 'ਚ ਘਾਟਾ ਹੋਵੇ, ਕੁਛ ਵੀ ਹੋਵੇ, ਪਰਮੇਸ਼ਰ ਨੂੰ ਕਹਿਣਾ, ਪਰਮੇਸ਼ਰ ਤੂੰ ਜਾਣਦਾ, ਪਰਮੇਸ਼ਰ ਬਾਈਬਲ 'ਚ ਲਿਖਿਆ ਹੋਇਆ ਤੂੰ ਘਾਟੇ ਵਾਧੇ ਤੂੰ ਹੀ ਪੂਰੇ ਕਰਨੇ, ਕਿਸੇ ਇਨਸਾਨ ਨੇ ਨਹੀਂ ਕਰਨੇਗੇ। ਹਾਲੇਲੂਇਆ। ਸੱਚਮੁੱਚ ਉਹ ਕਰਨ ਦੀ ਤਾਕਤ ਰੱਖਦਾ ਵੈ। ਜਦੋਂ ਆਪਣੀਆਂ ਅੱਖਾਂ ਲੱਗ ਗਈਆਂ ਪਰਮੇਸ਼ਰ ਤੇ, ਉਹ ਕਿਤੇ ਆਪਾਂ ਨੂੰ ਐਵੇਂ ਥੋੜ੍ਹੀ ਰਹਿਣ ਦੇਊਗਾ। ਉਹ ਆਪਾਂ ਨੂੰ ਸੱਚਮੁੱਚ ਉੱਚੀਆਂ ਵੀ ਕਰੂ, ਹਰ ਇੱਕ ਆਪਣਾ ਬੰਦੋਬਸਤ ਵੀ ਕਰੂਗਾ, ਜਿਹੜੇ ਕੰਮ ਅਧੂਰੇ ਪਏ ਉਹਨੇ ਪੂਰੇ ਵੀ ਕਰਨੇ ਆ। ਹਾਲੇਲੂਇਆ। ਕਰੂਗਾ ਕਦੋਂ? ਜਦੋਂ ਆਪਾਂ ਭਰੋਸਾ ਉਹਦੇ ਰੱਖੀਏ। ਆਪਣੀ ਅੱਖਾਂ ਇਨਸਾਨਾਂ ਵੱਲ ਹੀ ਲੱਗੀਆਂ ਰਹੀਆਂ, ਖਣੀ ਮੇਰਾ ਕੋਈ ਰਿਸ਼ਤੇਦਾਰੀ ਆ ਕੇ ਕਰ ਜੂ, ਖਣੀ ਮੇਰਾ ਕੋਈ ਧੀ ਕਰ ਦੂ, ਕੋਈ ਪੁੱਤ ਕਰ ਦੂ, ਕਿਸੇ ਨੇ ਨਹੀਂ ਕਰਨਾ ਗਾ। ਹਾਲੇਲੂਇਆ। ਜਦੋਂ ਆਪਣੀਆਂ ਅੱਖਾਂ ਇਨਸਾਨ ਪਰਮੇਸ਼ਰ ਵੱਲ ਹੀ ਲਾਈਆਂ, ਪਰਮੇਸ਼ਰ ਮੈਨੂੰ ਪਤਾ ਵੈ ਤੂੰ ਹਰ ਇੱਕ ਦਾ ਇੰਤਜ਼ਾਮ ਤੂੰ ਹੀ ਕਰਨਾ, ਤੂੰ ਮੇਰਾ ਵੀ ਕਰੇਗਾ, ਉਹ ਸੱਚਮੁੱਚ ਹੀ ਕਰੂਗਾ। Hallelujah, hallelujah. ਇਸ ਤਰ੍ਹਾਂ ਕਰਕੇ ਪਹਿਲ ਕਿਹਨੂੰ ਦੇਣੀ ਆ ਆਪਾਂ? ਪਰਮੇਸ਼ਰ ਨੂੰ ਦੇਣੀ ਹੈ। ਕਹਿੰਦੇ ਜਿੰਨਾ ਆਪਾਂ ਮਰਜ਼ੀ ਕਹਿ ਲਈਏ, ਆਪਾਂ ਨੂੰ ਪਤਾ ਹੁੰਦਾ ਪਰਮੇਸ਼ਰ ਨੇ ਕੰਮ ਕਰਨਾ ਹੀ ਕਰਨਾ ਵੈ। ਹਾਲੇਲੂਇਆ। ਅਸੀਂ ਜਦੋਂ ਮਸੀਹ 'ਚ ਆਏ ਹਾਂ, ਮੈਂ ਜਦੋਂ ਪ੍ਰਭੂ ਦੇ ਜਾਣ ਲੱਗੀ, ਮੈਂ ਕਿਹਾ ਪ੍ਰਭੂ ਮੈਂ ਮੇਰੇ ਘਰੇ ਚਾਹੇ ਕੰਮ ਹੋਣ ਚਾਹੇ ਨਾ, ਮੈਂ ਤੇਰੀ ਸੇਵਾ ਕਰਨੀ ਹੈ, ਮੈਂ ਹੋਰ ਰੂਹਾਂ ਬਚਾਉਣੀਆਂ, ਤੂੰ ਮੈਨੂੰ ਇਹੋ ਜਿਹਾ ਇਸਤੇਮਾਲ ਕਰ। ਹਾਲੇਲੂਇਆ। ਪਰਮੇਸ਼ਰ ਕਹੇ ਮੈਂ ਪਰਮੇਸ਼ਰ ਸੱਚਮੁੱਚ ਮੈਂ ਤਾਂ ਲੋਕਾਂ ਲਈ ਦੁਆਵਾਂ ਪ੍ਰਾਰਥਨਾ ਕਰਨ ਵਾਲੀ ਮੈਨੂੰ ਬਣਾ। ਉੱਥੇ ਤਾਂ ਗੇੜੇ ਮੈਂ ਮਾਰ ਲਏ ਜਿਹੜੇ ਸਾਲ 2 ਸਾਲ ਮਾਰ ਲਏ। ਹਾਲੇਲੂਇਆ। ਪਰ ਸੱਚਮੁੱਚ ਪਰਮੇਸ਼ਰ ਨੇ ਉਹ ਮੇਰੀ ਕਦੋਂ ਦੀ ਲਿਖੀ ਵੀ ਸੀ, ਮੇਰੀ ਕਾਪੀ 'ਤੇ ਹਜੇ ਵੀ ਜਦੋਂ ਮੈਂ ਜਾਣ ਲੱਗੇ ਲਿਖੀ ਵੀ ਹੈ, ਤਾਂ ਪਰਮੇਸ਼ਰ ਨੇ ਮੇਰੀ 2 ਸਾਲਾਂ 'ਚ ਹੀ ਪੂਰੀ ਕਰਤੀ ਸੀ। ਹਾਲੇਲੂਇਆ। ਮੈਨੂੰ ਇਸ ਯੋਗ ਬਣਾਇਆ, ਮੈਨੂੰ ਖੜ੍ਹਨ ਦਾ ਮੌਕਾ ਦਿੱਤਾ, ਮੈਨੂੰ ਬੋਲਣ ਦਾ ਮੌਕਾ ਦਿੱਤਾ। ਹਾਲੇਲੂਇਆ।